ਆਓ ਜੀ ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਅੱਜ ਦੀ ਕਹਾਣੀ ਆ ਜੀ ਜੰਗਲ ਵਿੱਚ ਏਕਤਾ ਕਹਾਣੀ। ਬਹੁਤ ਸਮਾਂ ਪਹਿਲਾਂ ਦੀ ਗੱਲ ਹੈ, ਹਿਮਾਲਿਆ ਦੇ ਪੈਰਾਂ ਹੇਠਾਂ ਇੱਕ ਹਰਾ ਭਰਾ ਜੰਗਲ ਸੀ, ਸੁੰਦਰਵਨ। ਇਹ ਜੰਗਲ ਇੰਨਾ ਖੂਬਸੂਰਤ ਸੀ ਕਿ ਜਿਵੇਂ ਕੁਦਰਤ ਨੇ ਖੁਦ ਆਪਣੇ ਹੱਥਾਂ ਨਾਲ ਇਸ ਨੂੰ ਰੰਗਿਆ ਹੋਵੇ। ਹਰ ਪਾਸੇ ਹਰ ਹਰੇ ਦਰੱਖਤ, ਝਰਨਿਆਂ ਦੀ ਸੁਨਸੁਰਾਹਟ, ਪੰਛੀਆਂ ਦੀ ਚਹਿਕ ਤੇ ਮਿੱਟੀ ਦੀ ਖੁਸ਼ਬੂ। ਜੰਗਲ ਦੇ ਰਹਿਣ ਵਾਲੇ ਜਾਨਵਰ ਇਸ ਨੂੰ ਆਪਣਾ ਘਰ ਮੰਨਦੇ ਸਨ ਤੇ ਹਰ ਕੋਈ ਖੁਸ਼ ਸੀ। ਇਸ ਜੰਗਲ ਵਿੱਚ ਇੱਕ ਸ਼ੇਰ ਸਿੰਘ ਰਾਜ ਰਾਜ ਕਰਦਾ ਸੀ। ਉਹ ਬਹੁਤ ਨਿਆਂਪੀ, ਸਮਝਦਾਰ ਤੇ ਦਿਆਲੂ ਸ਼ਾਸਕ ਸੀ। ਉਸ ਦੀ ਹਕੂਮਤ ਵਿੱਚ ਸਾਰੇ ਜਾਨਵਰ ਸੁਖੀ ਸਨ। ਬਾਂਦਰ ਰਾਜਾ ਦਾ ਸੰਦੇਸ਼ਬਰਦਾਰ ਸੀ, ਹਾਥੀ ਜੰਗਲ ਦੇ ਰਖਵਾਲੇ ਸਨ ਤੇ ਹਿਰਨਾਂ ਦੀ ਟੋਲੀ ਹਰ ਸਵੇਰੇ-ਸਵੇਰੇ ਜੰਗਲ ਦੀ ਘਾਹ ਦੀ ਹਾਲਤ ਦੇਖਦੀ ਸੀ। ਹਰ ਪਰ ਜੰਗਲ ਦੀ ਸ਼ਾਂਤੀ ਲੰਮੇ ਸਮੇਂ ਤੱਕ ਨਹੀਂ ਰਹੀ। ਇੱਕ ਦਿਨ ਦੂਰ ਦੇ ਪਹਾੜਾਂ ਤੋਂ ਇੱਕ ਲੂੰਬੜੀ ਆਈ, ਚਤੁ ਚਤੁਰਾ। ਉਸ ਦੀ ਚਾਲ ਵਿੱਚ ਚਲਾਕੀ ਤੇ ਬੋਲ ਵਿੱਚ ਮਿਠਾਸ ਸੀ, ਪਰ ਉਸ ਦੇ ਦਿਲ ਵਿੱਚ ਚਾਲਬਾਜ਼ੀ ਲੁਕਾਈ ਹੋਈ ਸੀ। ਚਤੁਰਾ ਨੇ ਦੇਖਿਆ ਕਿ ਇਹ ਜੰਗਲ ਬਹੁਤ ਸ਼ਾਂਤ ਹੈ, ਇੱਥੇ ਸਭ ਆਪਸ ਵਿੱਚ ਏਕਤਾ ਨਾਲ ਰਹਿੰਦੇ ਹਨ। ਉਸ ਨੇ ਸੋਚਿਆ, ਜੇ ਇਹਨਾਂ ਜਾਨਵਰਾਂ ਨੂੰ ਜਾਨਵਰਾਂ ਵਿੱਚ ਫੁੱਟ ਪਾ ਦਿੱਤੀ ਜਾਵੇ ਤਾਂ ਮੈਂ ਆਰਾਮ ਨਾਲ ਰਾਜ ਕਰ ਸਕਦੀ ਹਾਂ। ਸ਼ੁਰੂ ਵਿੱਚ ਚਤੁਰਾ ਨੇ ਸਭ ਨਾਲ ਦੋਸਤੀ ਕੀਤੀ। ਉਹ ਹਿਰਨਾਂ ਨਾਲ ਹੱਸ ਕੇ ਗੱਲ ਕਰਦੀ, ਬਾਂਦਰਾਂ ਨੂੰ ਫਲ ਖਵਾਉਂਦੀ ਤੇ ਹਾਥੀਆਂ ਦੇ ਕੰਨਾਂ ਵਿੱਚ ਮਿੱਠੇ ਸ਼ਬਦ ਪਾਉਂਦੀ। ਸਭ ਨੂੰ ਉਹ ਚੰਗੀ ਲੱਗਣ ਲੱਗੀ, ਪਰ ਉਹ ਹੌਲੀ-ਹੌਲੀ ਆਪਣੇ ਮਨ ਦੀ ਸਾਜ਼ਿਸ਼ ਰਚ ਰਹੀ ਸੀ। ਇੱਕ ਦਿਨ ਉਸ ਨੇ ਹਿਰਨਾਂ ਨੂੰ ਕਿਹਾ, "ਤੁਸੀਂ ਹਮੇਸ਼ਾ ਘਾਹ ਖਾਂਦੇ ਹੋ, ਪਰ ਕਦੇ ਸੋਚਿਆ ਕਿ ਸਾਰੇ ਫਲਦਾਰ ਦਰੱਖਤਾਂ 'ਤੇ ਬਾਂਦਰਾਂ ਦਾ ਕਬਜ਼ਾ ਕਿਉਂ ਹੈ? ਕੀ ਤੁਸੀਂ ਇੱਥੇ ਤੁਸੀਂ ਵੀ ਮਿੱਠੇ ਫਲ ਨਹੀਂ ਖਾ ਸਕਦੇ?" ਹਿਰਨਾਂ ਨੇ ਆਪਸ ਵਿੱਚ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਪਹਿਲਾਂ ਕਦੇ ਵੀ ਉਹਨਾਂ ਨੇ ਇਹ ਸੋਚਿਆ ਨਹੀਂ, ਪਰ ਹੁਣ ਉਹਨਾਂ ਦੇ ਦਿਲ ਵਿੱਚ ਸ਼ੱਕ ਦਾ ਬੀਜ ਪੈ ਗਿਆ। ਫਿਰ ਲੂੰਬੜੀ ਬਾਂਦਰ ਕੋਲ ਗਈ ਤੇ ਕਹਿਣ ਲੱਗੀ, "ਤੁਸੀਂ ਤਾਂ ਹਮੇਸ਼ਾ ਦਰੱਖਤਾਂ ਉੱਤੇ ਰਹਿੰਦੇ ਹੋ, ਪਰ ਜੰਗਲ ਦੀ ਮੀਟਿੰਗਾਂ ਵਿੱਚ ਸਿਰਫ਼ ਹਾਥੀ ਤੇ ਸ਼ੇਰ ਹੀ ਫੈਸਲੇ ਕਰਦੇ ਹਨ। ਕੀ ਤੁਹਾਡੇ ਜ਼ਰੂਰੀ ਵਿਚਾਰ ਦੀ ਕੋਈ ਕਦਰ ਨਹੀਂ?" ਬਾਂਦਰਾਂ ਨੂੰ ਵੀ ਗੁੱਸਾ ਆ ਗਿਆ। ਉਹਨਾਂ ਨੂੰ ਲੱਗਾ ਲੱਗਣ ਲੱਗਾ ਕਿ ਸ਼ੇਰ ਤੇ ਹਾਥੀ ਉਹਨਾਂ ਨੂੰ ਘੱਟ ਸਮਝਦੇ ਹਨ। ਇਸ ਤਰ੍ਹਾਂ ਚਤੁਰਾ ਹਰੇਕ ਸਮੂਹ ਦੇ ਦਿਲ ਵਿੱਚ ਅਣਭਰੋਸਾ ਦੀ ਚਿੰਗਾਰੀ ਸੁਲਗਾਉਣ ਲੱਗੀ।
ਕੁਝ ਹੀ ਦਿਨਾਂ ਵਿੱਚ ਜੰਗਲ ਦਾ ਮਾਹੌਲ ਬਦਲ ਗਿਆ। ਜਿੱਥੇ ਪਹਿਲਾਂ ਪੰਛੀਆਂ ਦੀ ਚਹਿਕ ਹੁੰਦੀ ਸੀ, ਹੁਣ ਝਗੜਿਆਂ ਦੀ ਆਵਾਜ਼ ਆਉਣ ਲੱਗੀ। ਕੋਈ ਹਿਰਨ ਬਾਂਦਰ ਨਾਲ ਗੱਲ ਨਹੀਂ ਕਰਦਾ ਸੀ ਤੇ ਹਾਥੀ ਹਿਰਨਾਂ ਨੂੰ ਨਾਲਾਇਕ ਕਹਿ ਦੱਸਦੇ ਸਨ। ਸ਼ੇਰ ਸਿੰਘ ਹੈਰਾਨ ਸੀ, ਉਸ ਨੂੰ ਸਮਝ ਨਹੀਂ ਆਉਂਦੀ ਸੀ ਕਿ ਇਹ ਸਭ ਹੋ ਕੀ ਰਿਹਾ ਹੈ। ਇੱਕ ਦਿਨ ਜੰਗਲ ਉੱਤੇ ਭਿਆਨਕ ਤੂਫ਼ਾਨ ਆਇਆ। ਬਿਜਲੀ ਚਮਕੀ, ਦਰੱਖਤ ਡਿੱਗ ਗਏ ਤੇ ਹੁਣ ਸਾਰੇ ਜਾਨਵਰਾਂ ਦੇ ਘਰ ਉੱਜੜ ਗਏ। ਆਮ ਤੌਰ 'ਤੇ ਜਦੋਂ ਵੀ ਐਸਾ ਹੁੰਦਾ, ਸਾਰੇ ਜਾਨਵਰ ਇਕੱਠੇ ਹੋ ਕੇ ਇੱਕ ਦੂਜੇ ਦੀ ਮਦਦ ਕਰਦੇ ਸਨ। ਪਰ ਇਸ ਵਾਰੀ ਕੋਈ ਕਿਸੇ ਦੀ ਮਦਦ ਕਰਨ ਨੂੰ ਤਿਆਰ ਨਹੀਂ ਸੀ। ਹਿਰਨ ਨੇ ਕਿਹਾ, "ਬਾਂਦਰ ਨੇ ਸਾਡੇ ਨਾਲ ਬੁਰਾ ਕੀਤਾ, ਅਸੀਂ ਉਹਨਾਂ ਦੀ ਮਦਦ ਨਹੀਂ ਕਰਾਂਗੇ।" ਬਾਂਦਰਾਂ ਨੇ ਕਿਹਾ, "ਹਾਥੀ ਸਾਨੂੰ ਕਦੇ ਮੀਟਿੰਗ ਵਿੱਚ ਬੁਲਾਉਂਦੇ ਨਹੀਂ, ਬੋਲਣ ਨਹੀਂ ਦਿੰਦੇ। ਹੁਣ ਉਹ ਆਪਣੇ ਘਰ ਖੁਦ ਬਣਾਉਣ।" ਤੇ ਹਾਥੀ ਗੁੱਸੇ ਵਿੱਚ ਸਨ ਕਿ ਹਿਰਨਾਂ ਦੇ ਘਾਹ ਵਾਲਾ ਖੇਤਰ ਨਹੀਂ ਸਾਂਝਾ ਕੀਤਾ। ਸਿੰਘ ਰਾਜ ਨੇ ਬੁਲਾਇਆ, "ਮੇਰੇ ਬੱਚਿਓ, ਇੱਕ ਹੋ ਜਾਓ।" ਪਰ ਹੁਣ ਕਿਸੇ ਨੇ ਕਿਸੇ ਦੀ ਗੱਲ ਸੁਣਨ ਦੀ ਇੱਛਾ ਨਹੀਂ ਸੀ। ਇਸ ਤਰ੍ਹਾਂ ਉਹ ਜੰਗਲ ਜੋ ਕਦੇ ਏਕਤਾ ਦੀ ਮਿਸਾਲ ਸੀ, ਅਜਿਹੀ ਫੁੱਟ ਦਾ ਸ਼ਿਕਾਰ ਹੋ ਗਿਆ ਕਿ ਹਰੇਕ ਆਪਣੇ ਆਪ ਨੂੰ ਹੀ ਸਭ ਕੁਝ ਸਮਝਣ ਲੱਗਾ। ਜਦੋਂ ਤੂਫ਼ਾਨ ਦੇ ਬਾਅਦ ਜੰਗਲ ਬਰਬਾਦ ਹੋ ਗਿਆ, ਹਰ ਜਾਨਵਰ ਆਪਣੇ-ਆਪਣੇ ਘਰ ਠੀਕ ਕਰਨ ਲੱਗ ਗਿਆ, ਪਰ ਕਿਸੇ ਨੇ ਕਿਸੇ ਦੀ ਮਦਦ ਨਾ ਕੀਤੀ। ਚਤੁਰਾ ਲੂੰਬੜੀ ਦੂਰ ਇੱਕ ਪਹਾੜੀ 'ਤੇ ਖੜ੍ਹੀ ਇਹ ਸਭ ਕੁਝ ਦੇਖ ਰਹੀ ਸੀ। ਉਸ ਦੇ ਚਿਹਰੇ 'ਤੇ ਇੱਕ ਖ਼ਤਰਨਾਕ ਮੁਸਕਰਾਹਟ ਸੀ। ਉਹ ਆਪਣੇ ਮਨ ਵਿੱਚ ਸੋਚੀ, "ਹਾਂ, ਹੁਣ ਸਮਾਂ ਆ ਗਿਆ ਹੈ। ਜਦੋਂ ਇਹ ਸਾਰੇ ਟੁੱਟ ਜਾਣਗੇ, ਮੈਂ ਰਾਣੀ ਬਣ ਜਾਵਾਂਗੀ।" ਉਸ ਨੇ ਆਪਣੀ ਖੇਡ ਅੱਗੇ ਵਧਾਈ। ਅਗਲੇ ਦਿਨ ਉਹ ਸ਼ੇਰ ਸਿੰਘ ਰਾਜ ਕੋਲ ਗਈ। ਨਜ਼ਰਾਂ ਥੋੜ੍ਹੀਆਂ ਝੁਕਾਈਆਂ ਤੇ ਕਹਿਣ ਲੱਗੀ, "ਮਹਾਰਾਜ, ਤੁਹਾਡੇ ਜੰਗਲ ਜੰਗਲ ਵਿੱਚ ਅੱਜ ਬਹੁਤ ਗੜਬੜ ਹੈ। ਜਾਨਵਰ ਤੁਹਾਡੇ ਹੁਕਮ ਨਹੀਂ ਮੰਨਦੇ। ਜੇ ਤੁਸੀਂ ਚਾਹੋ ਤਾਂ ਮੈਂ ਉਹਨਾਂ ਨੂੰ ਕਾਬੂ ਕਰ ਸਕਦੀ ਹਾਂ। ਤੁਸੀਂ ਸਿਰਫ਼ ਮੈਨੂੰ ਕੁਝ ਅਧਿਕਾਰ ਦੇ ਦਿਓ।" ਸਿੰਘ ਰਾਜ ਨੇ ਉਸ ਦੀ ਗੱਲ ਸੁਣੀ, ਪਰ ਉਹ ਹੋਰਾਂ ਦੀ ਤਰ੍ਹਾਂ ਨਾਸਮਝ ਨਹੀਂ ਸੀ। ਉਹ ਸ਼ਾਂਤ ਹੋ ਕੇ ਬੋਲਿਆ, "ਚਤੁਰਾ, ਮੈਂ ਕਿਸੇ ਨੂੰ ਕਾਬੂ ਨਹੀਂ ਕਰਨਾ ਚਾਹੁੰਦਾ। ਮੈਂ ਤਾਂ ਚਾਹੁੰਦਾ ਹਾਂ ਕਿ ਮੇਰੇ ਜੰਗਲ ਦੇ ਸਾਰੇ ਜੀਵ ਖੁਸ਼ ਰਹਿਣ। ਪਰ ਮੈਨੂੰ ਸਮਝ ਨਹੀਂ ਆਉਂਦੀ ਕਿ ਇਹਨਾਂ ਦੇ ਦਿਲ ਕਿਉਂ ਬਦਲ ਗਏ।" ਚਤੁਰਾ ਨੇ ਮਿੱਠੀ ਆਵਾਜ਼ ਵਿੱਚ ਕਿਹਾ, "ਕਿਉਂਕਿ ਉਹਨਾਂ ਨੂੰ ਆਪਣਾ ਹਿੱਸਾ ਨਹੀਂ ਮਿਲ ਰਿਹਾ। ਮਹਾਰਾਜ, ਤੁਸੀਂ ਚਾਹੋ ਤਾਂ ਮੈਂ ਸਭ ਵਿਚਕਾਰ ਨਵੇਂ ਨਿਯਮ ਬਣਾ ਦਿੰਦੀ ਹਾਂ।" ਸਿੰਘ ਰਾਜ ਨੇ ਕਿਹਾ, "ਨਿਯਮ ਤਾਂ ਅਸੀਂ ਸਭ ਮਿਲ ਕੇ ਬਣਾਉਂਦੇ ਹਾਂ, ਇਕੱਠੇ ਇਕੱਲੇ ਨਹੀਂ।"
ਚਤਰਾ ਥੋੜ੍ਹੀ ਖਿਝ ਗਈ, ਪਰ ਉਹ ਬਾਹਰੋਂ ਹੱਸ ਕੇ ਚਲੀ ਗਈ। ਉਸ ਨੇ ਸੋਚਿਆ, ਜੇ ਸ਼ੇਰ ਨਹੀਂ ਮੰਨਦਾ ਤਾਂ ਮੈਂ ਕਿਸੇ ਹੋਰ ਨੂੰ ਹੀ ਮੋਹਰਾ ਬਣਾ ਲੈਂਦੀ ਹਾਂ। ਚਤਰਾ ਹਾਥੀ ਗਜਰਾਜ ਕੋਲ ਗਈ। ਉਹ ਬੁੱਧੀਮਾਨ ਸੀ, ਪਰ ਜਲਦੀ ਗੁੱਸੇ ਵਿੱਚ ਆ ਜਾਂਦਾ ਸੀ। ਚਤਰਾ ਨੇ ਉਸ ਦੇ ਕੰਨ ਵਿੱਚ ਕਿਹਾ, "ਗਜਰਾਜ, ਸਾਰੇ ਜਾਨਵਰ ਕਹਿੰਦੇ ਹਨ ਕਿ ਜੰਗਲ ਦਾ ਅਸਲੀ ਰਾਜਾ ਤੁਸੀਂ ਹੋ ਹੋ ਸਕਦੇ ਹੋ, ਕਿਉਂਕਿ ਤੁਹਾਡੀ ਤਾਕਤ ਸਭ ਤੋਂ ਵੱਧ ਹੈ। ਸ਼ੇਰ ਤਾਂ ਸਿਰਫ਼ ਨਾਮ ਦਾ ਰਾਜਾ ਹੈ।" ਗਜਰਾਜ ਪਹਿਲਾਂ ਤਾਂ ਹੈਰਾਨ ਹੋਇਆ, ਫਿਰ ਉਸ ਦਾ ਮਨ ਹੰਕਾਰ ਨਾਲ ਭਰ ਗਿਆ। ਉਸ ਨੇ ਸੋਚਿਆ, "ਹਾਂ, ਮੈਂ ਹੀ ਤਾਂ ਸਭ ਤੋਂ ਤਾਕਤਵਰ ਹਾਂ।" ਹੁਣ ਜੰਗਲ ਵਿੱਚ ਦੋ ਗੁੱਟ ਬਣ ਗਏ, ਇੱਕ ਸ਼ੇਰ ਸਿੰਘਰਾਜ ਦਾ ਸਮਰਥਕ ਅਤੇ ਦੂਜਾ ਹਾਥੀ ਗਜਰਾਜ ਦੇ ਚਾਹੁਣ ਵਾਲੇ। ਲੂੰਬੜੇ ਹੌਲੀ-ਹੌਲੀ ਦੋਵੇਂ ਪਾਸਿਆਂ ਨੂੰ ਇੱਕ ਦੂਜੇ ਦੇ ਖ਼ਿਲਾਫ਼ ਉਕਸਾਉਂਦੀ ਰਹੀ। ਬਾਂਦਰ ਹਿਰਨਾਂ ਨਾਲ ਨਹੀਂ ਬੋਲਦੇ, ਪੰਛੀ ਹਾਥੀਆਂ ਤੋਂ ਡਰਦੇ ਤੇ ਸੱਪਾਂ ਨੇ ਤਾਂ ਆਪਣਾ ਅਲੱਗ ਖੇਤਰ ਬਣਾ ਲਿਆ ਸੀ। ਸਾਰਾ ਜੰਗਲ ਹਲਚਲ ਸਾਰਾ ਸਾਰਾ ਜੰਗਲ ਹਲਚਲ ਵਿੱਚ ਸੀ। ਇੱਕ ਮਹੀਨੇ ਬਾਅਦ ਸੋਕਾ ਪੈ ਗਿਆ। ਜੰਗਲ ਦੇ ਝਰਨੇ ਸੁੱਕ ਗਏ ਤੇ ਪਾਣੀ ਦੀ ਘਾਟ ਪੈ ਗਈ। ਹੁਣ ਤੱਕ ਜੰਗਲ ਵਿੱਚ ਕਈ ਛੋਟੇ-ਛੋਟੇ ਤਲਾਬ ਸਨ, ਜਿਨ੍ਹਾਂ ਵਿੱਚ ਸਾਰੇ ਜੀਵ ਮਿਲ ਕੇ ਪਾਣੀ ਪੀਂਦੇ ਸਨ। ਪਰ ਹੁਣ ਹਰ ਸਮੇਂ ਨੇ ਆਪਣੇ ਲਈ ਖ਼ਾਸ ਤਲਾਬ ਬਣਾ ਲਿਆ ਸੀ। ਹਿਰਨਾਂ ਦਾ ਤਲਾਬ ਛੋਟਾ ਸੀ ਤੇ ਜਲਦੀ ਸੁੱਕ ਗਿਆ। ਉਹ ਹਾਥੀਆਂ ਕੋਲ ਮਦਦ ਲਈ ਗਏ, ਪਰ ਗਜਰਾਜ ਨੇ ਗੁੱਸੇ ਨਾਲ ਕਿਹਾ, "ਹੁਣ ਯਾਦ ਆ ਗਈ ਏਕਤਾ? ਜਦੋਂ ਤੁਸੀਂ ਬਾਂਦਰਾਂ ਨਾਲ ਮਿਲ ਕੇ ਸਾਡੇ ਖ਼ਿਲਾਫ਼ ਬੋਲ ਰਹੇ ਸੀ, ਤਦ ਏਕਤਾ ਕਿੱਥੇ ਸੀ?" ਹਿਰਨ ਚੁੱਪ ਰਹਿ ਗਏ। ਉਹਨਾਂ ਦੇ ਬੱਚੇ ਤਰਸ ਤਰਸ ਨਾਲ ਪਿਆਸੇ ਮਰ ਰਹੇ ਸਨ, ਪਰ ਕੋਈ ਮਦਦਗਾਰ ਨਹੀਂ ਸੀ। ਸਿੰਘਰਾਜ ਨੂੰ ਇਹ ਸਭ ਦੇਖ ਕੇ ਬਹੁਤ ਦੁੱਖ ਹੋਇਆ। ਉਹ ਸੋਚਦਾ ਰਿਹਾ, ਜੇ ਏਕਤਾ ਟੁੱਟ ਗਈ ਤਾਂ ਜੰਗਲ ਟਿਕੇਗਾ ਕਿਵੇਂ? ਉਸ ਨੇ ਆਪਣੇ ਦਿਲ ਵਿੱਚ ਬਚਨ ਕੀਤਾ, ਉਹ ਕਿਤੇ ਕਿਸੇ ਤਰੀਕੇ ਨਾਲ ਸਭ ਨੂੰ ਮੁੜ ਇਕੱਠਾ ਕਰੇਗਾ। ਇੱਕ ਸਵੇਰ ਇੱਕ ਉੱਲੂ, ਜਿਸ ਦਾ ਨਾਮ ਸੀ ਤਾਰਾਬੰਦ, ਸਿੰਘਰਾਜ ਕੋਲ ਆਇਆ। ਉਸ ਨੇ ਕਿਹਾ, "ਮਹਾਰਾਜ, ਮੈਨੂੰ ਇੱਕ ਰਾਜ਼ ਪਤਾ ਲੱਗਿਆ ਹੈ। ਜੋ ਫੁੱਟ ਜੰਗਲ ਵਿੱਚ ਪਈ ਹੈ, ਉਸ ਦਾ ਕਾਰਨ ਕੋਈ ਆਮ ਗ਼ਲਤਫ਼ਹਿਮੀ ਨਹੀਂ। ਇਹ ਸਾਰੀ ਚਾਲ ਉਸ ਚਤੁਰਾ ਲੂੰਬੜੀ ਦੀ ਹੈ।" ਸਿੰਘਰਾਜ ਹੈਰਾਨ ਹੋ ਗਿਆ, "ਕੀ? ਉਹ ਤਾਂ ਦੋਸਤੀ ਦਾ ਦਾਅਵਾ ਕਰਦੀ ਸੀ?" ਤਾਰਾਬੰਦ ਨੇ ਕਿਹਾ, "ਉਹ ਦਿਨ-ਰਾਤ ਹਰ ਸਮੇਂ ਵਿੱਚ ਜਾ ਕੇ ਜ਼ਹਿਰ ਘੋਲਦੀ ਹੈ। ਮੈਂ ਉਸ ਨੂੰ ਕਈ ਵਾਰੀ ਸੁਣਿਆ ਹੈ।" ਸਿੰਘਰਾਜ ਨੇ ਗੰਭੀਰਤਾ ਨਾਲ ਕਿਹਾ, "ਹੁਣ ਸਮਾਂ ਆ ਗਿਆ ਹੈ, ਸਭ ਸੱਚ ਸਭ ਦੇ ਸਾਹਮਣੇ ਲਿਆਉਣ ਲਿਆਂਦਾ ਜਾਵੇ।"
ਉਸ ਨੇ ਸਾਰੇ ਜਾਨਵਰਾਂ ਨੂੰ ਇੱਕ ਮੀਟਿੰਗ ਲਈ ਬੁਲਾਇਆ। ਪਹਿਲਾਂ ਤਾਂ ਕਿਸੇ ਨੇ ਆਉਣਾ ਨਹੀਂ ਚਾਹਿਆ, ਪਰ ਜਦੋਂ ਸ਼ੇਰ ਨੇ ਕਿਹਾ ਕਿ ਇਹ ਮੀਟਿੰਗ ਸਿਰਫ਼ ਪਾਣੀ ਦੀ ਸਮੱਸਿਆ ਲਈ ਲਈ ਹੈ, ਤਾਂ ਸਭ ਪਹੁੰਚ ਗਏ। ਮੀਟਿੰਗ ਵਿੱਚ ਸਿੰਘ ਰਾਜ ਨੇ ਕਿਹਾ, "ਮੇਰੇ ਬੱਚਿਓ, ਅਸੀਂ ਸਭ ਆਪਣਾ ਜੰਗਲ ਬਚਾਉਣਾ ਚਾਹੁੰਦੇ ਹਾਂ, ਪਰ ਮੈਂ ਦੇਖ ਰਿਹਾ ਹਾਂ ਕਿ ਸਾਡੀ ਏਕਤਾ ਟੁੱਟ ਗਈ ਹੈ। ਆਓ ਅੱਜ ਸੱਚ ਸਾਹਮਣੇ ਲਿਆਈਏ।" ਫਿਰ ਉਸ ਨੇ ਕਿਹਾ, "ਚਤੁਰਾ, ਤੂੰ ਸਭ ਤੋਂ ਸਮਝਦਾਰ ਹੈ, ਦੱਸ, ਜੰਗਲ ਵਿੱਚ ਇਹ ਫੁੱਟ ਕਿਵੇਂ ਆਈ?" ਚਤੁਰਾ ਹੱਸ ਕੇ ਬੋਲੀ, "ਮਹਾਰਾਜ, ਮੈਂ ਤਾਂ ਸਿਰਫ਼ ਸਭ ਨੂੰ ਆਪਣਾ ਹੱਕ ਮੰਗਣਾ ਸਿਖਾਇਆ ਹੈ।" ਸਿੰਘ ਰਾਜ ਨੇ ਸ਼ਾਂਤ ਹੋ ਕੇ ਕਿਹਾ, "ਤਾਂ ਚਲੋ, ਅੱਜ ਸਭ ਨੇ ਆਪਣੀ ਗੱਲ ਕਰੀਏ। ਕਿਸੇ ਨੇ ਕਿਸੇ ਨੂੰ ਗਲਤ ਸਮਝਿਆ?" ਇੱਕ-ਇੱਕ ਕਰਕੇ ਸਾਰੇ ਜਾਨਵਰਾਂ ਨੇ ਆਪਣੇ ਦਿਲ ਦੀ ਗੱਲ ਦੱਸੀ। ਹਿਰਨ ਕਹਿੰਦੇ, "ਲੂੰਬੜੀ ਨੇ ਕਿਹਾ ਸੀ ਬਾਂਦਰ ਸਾਡੀ ਮਜ਼ਾਕ ਉਡਾਉਂਦੇ ਹਨ।" ਬਾਂਦਰ ਕਹਿੰਦੇ, "ਲੂੰਬੜੀ ਨੇ ਕਿਹਾ ਸੀ ਹਾਥੀ ਸਾਨੂੰ ਦਬਾਉਂਦੇ ਹਨ।" ਹਾਥੀ ਕਹਿੰਦੇ, "ਲੂੰਬੜੀ ਨੇ ਕਿਹਾ ਸੀ ਸ਼ੇਰ ਸਿਰਫ਼ ਨਾਂ ਦਾ ਰਾਜਾ ਹੈ।" ਸਾਰੇ ਚੁੱਪ ਹੋ ਗਏ। ਹੌਲੀ ਹੌਲੀ-ਹੌਲੀ ਸਭ ਦੀਆਂ ਨਜ਼ਰਾਂ ਚਤੁਰਾ ਵੱਲ ਮੁੜ ਗਈਆਂ। ਚਤੁਰਾ ਦੀ ਚਾਲ ਬੇ ਬੇਨਕਾਬ ਹੋ ਗਈ। ਜਦੋਂ ਮੀਟਿੰਗ ਵਿੱਚ ਸਾਰੇ ਜਾਨਵਰਾਂ ਨੇ ਆਪਣੀ-ਆਪਣੀ ਗੱਲ ਦੱਸੀ ਤਾਂ ਚਤੁਰਾ ਲੂੰਬੜੀ ਦਾ ਚਿਹਰਾ ਪੀਲਾ ਪੈ ਗਿਆ। ਉਸ ਨੂੰ ਅਹਿਸਾਸ ਹੋਇਆ ਕਿ ਹੁਣ ਉਸ ਦੀ ਚਾਲ ਬੇਕਾਬ ਬੇਨਕਾਬ ਹੋ ਗਈ ਹੈ। ਪਰ ਉਹ ਫਿਰ ਵੀ ਆਪਣੀ ਚਤੁਰਾਈ ਤੋਂ ਹਾਰ ਮੰਨਣ ਵਾਲੀ ਨਹੀਂ ਸੀ। ਉਹ ਹੱਸ ਕੇ ਕਹਿਣ ਲੱਗੀ, "ਮਹਾਰਾਜ, ਇਹ ਸਿਰਫ਼ ਝੂਠੇ ਦੋਸ਼ ਹਨ। ਮੈਂ ਤਾਂ ਸਭ ਦੇ ਭਲੇ ਲਈ ਗੱਲ ਕਰਦੀ ਸੀ। ਮੈਂ ਕਿਸੇ ਨੂੰ ਵੰਡਿਆ ਨਹੀਂ, ਸਿਰਫ਼ ਉਹਨਾਂ ਨੂੰ ਆਪਣੀ ਤਾਕਤ ਦਾ ਅਹਿਸਾਸ ਕਰਵਾਇਆ।" ਸਿੰਘ ਰਾਜ ਨੇ ਕਿਹਾ, "ਜੇ ਤੇਰੀ ਨੀਅਤ ਸਾਫ਼ ਸੀ ਤਾਂ ਫਿਰ ਸਾਡਾ ਜੰਗਲ ਕਿਉਂ ਟੁੱਟ ਗਿਆ? ਜਿੱਥੇ ਕਦੇ ਮਿਲਾਪ ਸੀ, ਉੱਥੇ ਨਫ਼ਰਤ ਕਿਉਂ ਆ ਗਈ?" ਚਤੁਰਾ ਚੁੱਪ ਰਹਿ ਗਈ। ਉਸ ਨੂੰ ਕੋਈ ਜਵਾਬ ਨਹੀਂ ਮਿਲਿਆ। ਸਿੰਘ ਰਾਜ ਨੇ ਕਿਹਾ, "ਚਲੋ, ਮੈਂ ਇੱਕ ਛੋਟੀ ਜਿਹੀ ਕਸੌਟੀ ਲਗਾਉਂਦਾ ਹਾਂ। ਜੇ ਤੁਸੀਂ ਸੱਚੀ ਏਕਤਾ ਦੀ ਚਾਹਵਾਨ ਹੈ ਤਾਂ ਆਓ ਸਭ ਮਿਲ ਕੇ ਇੱਕ ਕੰਮ ਕਰੀਏ।" ਉਸ ਉਸ ਨੇ ਸਭ ਨੂੰ ਕਿਹਾ, "ਜੰਗਲ ਦੇ ਪੱਛਮੀ ਹਿੱਸੇ ਵਿੱਚ ਇੱਕ ਦਰੱਖਤ ਡਿੱਗਿਆ ਹੈ, ਜਿਸ ਨੇ ਛੋਟੇ ਖਰਗੋਸ਼ਾਂ ਦੇ ਬਿੱਲ ਬੰਦ ਕਰ ਦਿੱਤੇ ਹਨ। ਜੇ ਅਸੀਂ ਸਭ ਮਿਲ ਕੇ ਉਸ ਦਰੱਖਤ ਨੂੰ ਹਟਾ ਦਈਏ ਤਾਂ ਖਰਗੋਸ਼ ਦੀ ਜਾਨ ਬਚ ਜਾਵੇਗੀ।" ਚਤੁਰਾ ਨੇ ਸੋਚਿਆ, "ਇਹ ਤਾਂ ਆਸਾਨ ਗੱਲ ਹੈ, ਮੈਂ ਵੀ ਦਿਖਾਵਾ ਦਿਖਾਵਾ ਕਰ ਲਵਾਂਗੀ।" ਸਿੰਘ ਰਾਜ ਨੇ ਕਿਹਾ, "ਪਰ ਇਹ ਦਰੱਖਤ ਇੰਨਾ ਵੱਡਾ ਹੈ ਕਿ ਇਕੱਲੇ ਕਿਸੇ ਦੇ ਵੱਸ ਦੀ ਗੱਲ ਨਹੀਂ। ਸਿਰਫ਼ ਮਿਲ ਕੇ ਹੀ ਅਸੀਂ ਕਰ ਸਕਦੇ ਹਾਂ।" ਸਭ ਨੇ ਜਾ ਕੇ ਦਰੱਖਤ ਦੇ ਆਲੇ-ਦੁਆਲੇ ਜਗ੍ਹਾ ਖੋਦਣੀ ਸ਼ੁਰੂ ਕਰ ਦਿੱਤੀ। ਹਾਥੀ ਆਪਣੀ ਸੁੰਡ ਨਾਲ ਦਰੱਖਤ ਨੂੰ ਉਠਾਉਣ ਲੱਗੇ, ਬਾਂਦਰ ਟਾਹਣੀਆਂ ਹਟਾਉਣ ਲੱਗੇ ਤੇ ਹਿਰਨ ਆਪਣੇ ਖੁਰਾਂ ਨਾਲ ਮਿੱਟੀ ਖੋਦਣ ਲੱਗੇ। ਪੰਛੀਆਂ ਨੇ ਉੱਪਰੋਂ ਚੀਕਾਂ ਮਾਰ ਕੇ ਹੋਰਾਂ ਨੂੰ ਸਹੀ ਰਸਤਾ ਦਿਖਾਇਆ। ਚਤੁਰਾ ਖੜ੍ਹੀ ਦੇਖ ਰਹੀ ਸੀ। ਉਸ ਦੇ ਮਨ ਵਿੱਚ ਆਇਆ, ਇਹ ਸਭ ਇਕੱਠੇ ਹੋ ਗਏ, ਜੇ ਇਹ ਮੁੜ ਮਿਲ ਗਏ ਤਾਂ ਮੇਰਾ ਰਾਜ ਕਦੇ ਨਹੀਂ ਬਣੇਗਾ। ਉਹ ਹੌਲੀ-ਹੌਲੀ ਪਿੱਛੇ ਹਟਦੀ ਗਈ, ਪਰ ਉੱਲੂ ਤਾਰਾ ਬੁੱਧ ਨੇ ਉਸ ਨੂੰ ਦੇਖ ਲਿਆ। ਉਸ ਨੇ ਚੀਕ ਮਾਰੀ, "ਲੂੰਬੜੀ ਭੱਜ ਰਹੀ ਹੈ!" ਸਾਰੇ ਜਾਨਵਰਾਂ ਨੇ ਦੇਖਿਆ, ਚਤੁਰਾ ਚੁਪਕੇ ਨਾਲ ਬੂਟਿਆਂ ਵਿੱਚ ਘੁਸ ਰਹੀ ਸੀ। ਸਿੰਘ ਰਾਜ ਗਰਜਿਆ, "ਰੁਕ ਜਾ ਚਤੁਰਾ, ਜੇ ਤੇਰੀ ਨੀਅਤ ਸਾਫ਼ ਹੈ ਤਾਂ ਤੂੰ ਸਾਡੇ ਨਾਲ ਕਿਉਂ ਨਹੀਂ ਮਿਹਨਤ ਕਰ ਰਹੀ?" ਚਤੁਰਾ ਦੇ ਪੈਰ ਕੰਬਣ ਲੱਗੇ। ਉਹ ਘਬਰਾਈ ਹੋਈ ਕਹਿਣ ਲੱਗੀ, ਮੈਂ ਮੈਂ ਤਾਂ ਸਿਰਫ਼ ਤੁਹਾਨੂੰ ਪਰਖ ਰਹੀ ਸੀ।" ਪਰ ਹੁਣ ਕਿਸੇ ਨੇ ਉਸ ਦੀ ਗੱਲ 'ਤੇ ਵਿਸ਼ਵਾਸ ਨਹੀਂ ਕੀਤਾ। ਜਦੋਂ ਸਭ ਜਾਨਵਰਾਂ ਨੇ ਮਿਲ ਕੇ ਪੂਰਾ ਦਰੱਖਤ ਹਟਾਇਆ ਤਾਂ ਅੰਦਰ ਛੋਟੇ-ਛੋਟੇ ਖਰਗੋਸ਼ ਡਰੇ-ਸਹਿਮੇ ਬਾਹਰ ਆ ਗਏ। ਉਹਨਾਂ ਨੇ ਖੁਸ਼ੀ ਨਾਲ ਕਿਹਾ, "ਧੰਨਵਾਦ ਸਿੰਘਰਾਜ, ਧੰਨਵਾਦ ਸਭ ਨੂੰ। ਤੁਸੀਂ ਸਾਡੀ ਜਾਨ ਬਚਾਈ।" ਸਾਰੇ ਜਾਨਵਰ ਇੱਕ ਦੂਜੇ ਵੱਲ ਵੇਖ ਕੇ ਮੁਸਕਰਾਉਣ ਲੱਗੇ। ਉਹਨਾਂ ਨੂੰ ਅਹਿਸਾਸ ਹੋਇਆ ਕਿ ਜਦੋਂ ਉਹ ਮਿਲ ਕੇ ਕੰਮ ਕਰਦੇ ਹਨ ਤਾਂ ਕੋਈ ਵੀ ਮੁਸ਼ਕਲ ਵੱਡੀ ਨਹੀਂ ਰਹਿੰਦੀ। ਸਿੰਘਰਾਜ ਨੇ ਹੌਲੀ ਨਾਲ ਕਿਹਾ, "ਵੇਖਿਆ ਮੇਰੇ ਦੋਸਤੋ, ਇਹ ਹੈ ਏਕਤਾ ਦੀ ਤਾਕਤ। ਜਦੋਂ ਅਸੀਂ ਇਕੱਠੇ ਹੁੰਦੇ ਹਾਂ ਤਾਂ ਤੂਫ਼ਾਨ ਵੀ ਸਾਨੂੰ ਹਿਲ ਨਹੀਂ ਹਿਲਾ ਸਕਦਾ।" ਹਿਰਨ ਬਾਂਦਰ ਦੇ ਪਾਸ ਆਏ ਤੇ ਕਹਿਣ ਲੱਗੇ, "ਮਾਫ਼ ਕਰਨਾ ਦੋਸਤੋ, ਅਸੀਂ ਤੁਹਾਡੇ ਬਾਰੇ ਗਲਤ ਸੋਚਿਆ ਸੀ।" ਬਾਂਦਰ ਵੀ ਹੱਸ ਕੇ ਕਹਿਣ ਲੱਗੇ, "ਅਸੀਂ ਵੀ ਗਲਤ ਸਨ। ਆਓ ਹੁਣ ਤੋਂ ਫਿਰ ਇਕੱਠੇ ਰਹੀਏ।" ਹਾਥੀ ਗਜਰਾਜ ਨੇ ਆਪਣਾ ਸਿਰ ਝੁਕਾ ਕੇ ਕਿਹਾ, "ਮੈਂ ਵੀ ਗਲਤ ਗਲਤੀ ਕੀਤੀ ਸੀ ਕਿ ਮੈਂ ਤਾਕਤ ਨੂੰ ਸਭ ਕੁਝ ਸਮਝਿਆ। ਅਸਲੀ ਤਾਕਤ ਤਾਂ ਏਕਤਾ ਦੀ ਹੈ।" ਜੰਗਲ ਵਿੱਚ ਇੱਕ ਵਾਰ ਹੱਸਿਆ। ਪੰਛੀਆਂ ਨੇ ਚਹਿਕ ਕੇ ਗੀਤ ਗਾਏ, ਹਵਾ ਸੁਗੰਧ ਨਾਲ ਭਰ ਗਈ ਤੇ ਦਰੱਖਤਾਂ ਨੇ ਖੁਸ਼ੀ ਨਾਲ ਪੱਤੇ ਹਿਲਾਏ। ਸਾਰੇ ਜਾਨਵਰਾਂ ਨੇ ਚਤੁਰਾ ਨੂੰ ਮੱਧ ਵਿੱਚ ਫੜ ਖੜ੍ਹਾ ਕੀਤਾ। ਸਿੰਘਰਾਜ ਨੇ ਕਿਹਾ, "ਚਤੁਰਾ, ਤੂੰ ਸਾਡੇ ਦਿਲ ਵਿੱਚ ਫੁੱਟ ਪਾਈ, ਪਰ ਅਸੀਂ ਜੰਗਲ ਦੇ ਜੀਵ ਹਾਂ। ਸਾਨੂੰ ਸਜ਼ਾ ਦੇਣ ਦੀ ਥਾਂ ਸਿੱਖਿਆ ਦੇਣੀ ਚਾਹੀਦੀ ਹੈ।" ਉਸ ਉਸ ਨੇ ਆਦੇਸ਼ ਦਿੱਤਾ, "ਚਤੁਰਾ ਨੂੰ ਜੰਗਲ ਦੇ ਬਾਹਰ ਨਹੀਂ ਕੱਢਣਾ, ਪਰ ਇਸ ਨੂੰ ਹਫ਼ਤੇ ਭਰ ਖਰਗੋਸ਼ਾਂ ਦੇ ਬੱਚਿਆਂ ਦੀ ਸੇਵਾ ਕਰਨੀ ਪਵੇਗੀ ਹੋਵੇਗੀ। ਇਸ ਤਰ੍ਹਾਂ ਉਸ ਨੂੰ ਪਤਾ ਲੱਗਾ ਕਿ ਸੱਚੀ ਖੁਸ਼ੀ ਸਾਂਝਾ ਕਰਨ ਵਿੱਚ ਹੈ, ਸਾਜ਼ਿਸ਼ ਵਿੱਚ ਨਹੀਂ। ਚਤੁਰਾ ਨੇ ਸਿਰ ਝੁਕਾ ਕੇ ਝੁਕਾ ਲਿਆ ਤੇ ਆਂਸੂ ਭਰੀਆਂ ਅੱਖਾਂ ਨਾਲ ਕਿਹਾ, "ਮਹਾਰਾਜ, ਮੈਂ ਆਪਣੀ ਗਲਤੀ ਮੰਨਦੀ ਹਾਂ। ਮੈਨੂੰ ਮਾਫ਼ ਕਰੋ। ਹੁਣ ਮੈਂ ਕਦੇ ਫੁੱਟ ਨਹੀਂ ਪਾਵਾਂਗੀ।" ਸਿੰਘਰਾਜ ਨੇ ਕਿਹਾ, "ਜੇ ਤੂੰ ਸੱਚੀਂ ਪਸ਼ਚਾਤਾਪ ਕਰੇਂਗੀ ਤਾਂ ਜੰਗਲ ਤੈਨੂੰ ਵੀ ਆਪਣੀ ਗੋਦ ਵਿੱਚ ਲੈ ਲਵੇਗਾ।" ਉਸ ਰਾਤ ਸਾਰੇ ਜਾਨਵਰਾਂ ਨੇ ਮਿਲ ਕੇ ਜੰਗਲ ਦੇ ਵਿਚਕਾਰ ਇੱਕ ਵੱਡਾ ਮੇਲਾ ਮਨਾਇਆ। ਪੰਛੀਆਂ ਨੇ ਗੀਤ ਗਾਏ, ਬਾਂਦਰਾਂ ਨੇ ਨਾਚ ਨਾਚ ਕੀਤਾ ਤੇ ਹਾਥੀਆਂ ਨੇ ਪਾਣੀ ਦੀ ਸੜਸੜਾਹਟ ਕਰਕੇ ਖੁਸ਼ੀ ਜਤਾਈ। ਹਿਰਨਾਂ ਨੇ ਖਰਗੋਸ਼ਾਂ ਨਾਲ ਦੌੜਾਂ ਲਗਾਈਆਂ ਤੇ ਸਭ ਨੇ ਮਿਲ ਕੇ ਨਵੇਂ ਤਲਾਬ ਬਣਾਉਣ ਦਾ ਫੈਸਲਾ ਕੀਤਾ, ਜੋ ਸਭ ਲਈ ਹੋਣ। ਸਿੰਘ ਰਾਜ ਨੇ ਸਭ ਨੂੰ ਕਿਹਾ, "ਅੱਜ ਤੋਂ ਜੰਗਲ ਵਿੱਚ ਕੋਈ ਵੱਡਾ-ਛੋਟਾ ਨਹੀਂ, ਸਾਰੇ ਇੱਕੋ ਵਰਗੇ ਹਾਂ। ਜੰਗਲ ਦੀ ਤਾਕਤ ਸਾਡੀ ਏਕਤਾ ਹੈ।" ਸਾਰਿਆਂ ਨੇ ਇਕੱਠੀ ਆਵਾਜ਼ ਵਿੱਚ ਆਵਾਜ਼ ਮਾਰੀ, "ਏਕਤਾ ਜ਼ਿੰਦਾਬਾਦ! ਸੁੰਦਰਬਨ ਸਦਾ ਰਹੇ।" ਜੰਗਲ ਦੀਆਂ ਗੂੰਜਾਂ ਪਹਾੜਾਂ ਤੱਕ ਸੁਣਾਈ ਦਿੱਤੀਆਂ। ਚੰਦ ਦੀ ਰੌਸ਼ਨੀ ਵਿੱਚ ਉਹ ਹਰੇ ਦਰੱਖਤ ਸੋਨੇ ਵਾਂਗ ਚਮਕ ਰਹੇ ਸਨ, ਜਿਵੇਂ ਕੁਦਰਤ ਆਪ ਕਹਿ ਰਹੀ ਹੋਵੇ, "ਜਿੱਥੇ ਏਕਤਾ ਹੈ, ਉੱਥੇ ਸੁੰਦਰਤਾ ਹੈ।" ਇਹ ਸੀ ਜੀ ਅੱਜ ਦੀ ਕਹਾਣੀ। ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਵਧੀਆ ਲੱਗੀ ਤਾਂ ਚੈਨਲ ਨੂੰ ਵੱਧ ਤੋਂ ਵੱਧ ਪਿਆਰ ਦੇਣਾ, ਸਬਸਕ੍ਰਾਈਬ ਕਰਨਾ, ਲਾਈਕ ਸ਼ੇਅਰ ਜ਼ਰੂਰ ਕਰਨਾ ਜੀ। ਅਸੀਂ ਇਸੇ ਤਰ੍ਹਾਂ ਨਵੀਆਂ-ਨਵੀਆਂ ਕਹਾਣੀਆਂ ਤੁਹਾਡੇ ਲਈ ਲੈ ਕੇ ਹਾਜ਼ਰ ਹੋਵਾਂਗੇ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਜਦ ਤੱਕ ਲਈ ਧੰਨਵਾਦ।